ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਮੁਹਾਲੀ ਸ਼ਹਿਰ ਦੇ ਫੇਜ਼ ਛੇ ਵਿੱਚ ਪੈਂਦੇ ਦਾਰਾ ਸਟੂਡੀਓ ਨੇੜੇ ਰੈਣ ਬਸੇਰਾ ਪੁੱਜੀ। ਵੈਨ ਦੀ ਐਲਈਡੀ ਤੇ ਕਈ ਕੇਂਦਰੀ ਯੋਜਨਾਵਾਂ ਦੇ ਆਡੀਓ ਵੀਡੀਓ ਚਲਾਏ ਗਏ, ਜਿਸ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ, ਸਵੈਨਿਧੀ, ਹਰ ਘਰ ਜਲ, ਟੀਬੀ ਦੀ ਬਿਮਾਰੀ ਦੇ ਖਾਤਮੇ ਵਰਗੀਆਂ ਯੋਜਨਾਵਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ। ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਦੇ ਲਾਭਪਾਤਰੀਆਂ ਲਖਵਿੰਦਰ ਕੌਰ, ਸੁਖਵਿੰਦਰ ਕੌਰ ਤੇ ਬਲਵੰਤ ਕੌਰ ਨੇ ਕੱਚੇ ਘਰਾਂ ਨੂੰ ਪੱਕਾ ਬਣਾਉਣ ਵਿੱਚ ਮਾਲੀ ਸਹਾਇਤਾ ਦੇਣ ਲਈ ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਕੀਤਾ। ਲਾਭਪਾਤਰੀਆਂ ਨੇ ਕਿਹਾ ਕਿ ਇਸ ਸਹੂਲਤ ਸਦਕਾ ਹੁਣ ਉਹ ਬਿਹਤਰ ਜੀਵਨ ਬਤੀਤ ਕਰ ਰਹੇ ਨੇ। ਪਹਿਲਾਂ ਦੀ ਤਰ੍ਹਾਂ ਕੱਚੀ ਛੱਤ ਦੇ ਹੇਠ ਮੁਸ਼ਕਲ ਜੀਵਨ ਨਹੀਂ ਗੁਜ਼ਾਰਨਾ ਪੈ ਰਿਹਾ, ਜਿਹੜਾ ਬਰਸਾਤ ਦੇ ਦਿਨਾਂ ਵਿੱਚ ਹੋਰ ਵੀ ਖਤਰਨਾਕ ਹੋ ਜਾਂਦਾ ਸੀ। ਇਸੇ ਤਰ੍ਹਾਂ ਬੜਮਾਜਰਾ ਦੀ ਵਸਨੀਕ ਲੀਲਾ ਦੇਵੀ ਨੇ ਪ੍ਰਧਾਨ ਮੰਤਰੀ ਸਵੈਨਿਧੀ ਤਹਿਤ ਮਿਲੇ ਦਸ ਹਜ਼ਾਰ ਰੁਪਏ ਦੇ ਕਰਜ਼ੇ ਲਈ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸੇ ਕਰਜ਼ੇ ਦੇ ਚਲਦਿਆਂ ਹੁਣ ਖਾਣ ਪੀਣ ਦੇ ਸਮਾਨ ਦੀ ਰੇਹੜੀ ਲਗਾ ਰਹੀ ਹੈ।
ਬਹੁਤ ਤਹਿ ਦਿਲੋਂ ਦੀ ਧੰਨਵਾਦ ਕਰਦੀ ਹਾਂ। ਪ੍ਰਧਾਨ ਮੰਤਰੀ ਆਵਾਸ ਯੋਜਨਾ, ਤੇ ਮੈਂ ਉਹਦੇ ਵਿੱਚ ਆਪਣਾ ਫੋਰਮ ਭਰਿਆ, ਮੈਂ ਉਸ 'ਤੇ ਲਾਭਪਾਤਰ ਹਾਂ ਤੇ ਸਰ, ਮੈਨੂੰ ਇੱਕ ਲੱਖ ਪਝੱਤਰ ਹਜ਼ਾਰ ਸਰਕਾਰ ਵੱਲੋਂ ਮ- ਮਿਲਿਆ ਹੈ। ਮੈਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸਾਡਾ ਕੱਚਾ ਮਕਾਨ ਤਾਂ ਜੀ ਸਾਡਾ ਪੱਕਾ ਬਣ ਗਿਆ ਹੁਣ। ਹਾਂਜੀ, ਮੋਦੀ ਦਾ ਬਹੁਤ ਬਹੁਤ ਧੰਨਵਾਦ।